ਵੇਚਣ ਵਾਲੇ ਮੁਰਦਾਬਾਦ! ਚਿੱਟਾ ਵੇਚਣ ਵਾਲੇ ਮੁਰਦਾਬਾਦ! ਚਿੱਟਾ ਵੇਚਣ ਵਾਲੇ।
ਬਠਿੰਡਾ ਮਿੰਨੀ ਸੈਕਟਰੀਏਟ ਰੋਡ, ਗਲੀ ਨੰਬਰ 9B ਦੇ ਬਾਹਰ ਚਿੱਟਾ ਵੇਚਣ ਵਾਲਿਆਂ ਦੇ ਖਿਲਾਫ ਅੱਜ ਧਰਨਾ ਲਗਾਇਆ ਗਿਆ। ਇਸ ਧਰਨੇ ਦੇ ਵਿੱਚ ਲੋਕਾਂ ਦੇ ਕਹਿਣ ਦੇ ਮੁਤਾਬਿਕ ਗਲੀ ਨੰਬਰ 9 ਦੇ ਵਿੱਚ ਚਿੱਟਾ ਸ਼ਰੇਆਮ ਵੇਚਿਆ ਜਾਂਦਾ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਲੋਕਾਂ ਦੇ ਇਲਜ਼ਾਮ ਲਗਾਏ ਗਏ ਆ ਲੋਕਾਂ ਵੱਲੋਂ ਤੇ ਲੋਕ ਕਹਿੰਦੇ ਆ, ਚਿੱਟੇ ਦੇ ਨਾਲ ਸਾਡੇ ਮੁਹੱਲੇ ਦੇ ਵਿੱਚ ਵੀ ਕਈ ਜਣਿਆਂ ਦੀ ਮੌਤ ਹੋ ਚੁੱਕੀ ਹੈ। ਚੋਣ ਜਾਬਤਾ ਲੱਗਿਆ ਹੋਇਆ, ਉਸ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਹੋ ਰਹੀ ਹੈ। ਉਹ ਲੋਕਾਂ ਦੀ ਜ਼ੁਬਾਨੀ ਜਾਣਦੇ ਆ ਕੀ ਕਹਿਣਾ ਚਾਹੁੰਦੇ ਆ।
ਦੇਖੋ, ਇਹ ਤਾਂ ਜੀ ਅੱਜ ਸੰਸਥਾ ਇਕੱਠੀ ਹੋਈ ਆ। ਇੱਥੇ ਬਹੁਤ ਬੰਦੇ ਪਹਿਲਾਂ ਇਕੱਠੇ ਹੋ ਕੇ ਸਾਈਨ ਤੱਕ ਕਰਵਾ ਚੁੱਕੇ ਆ, ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ ਇੱਥੇ। ਅੱਜ ਮੇਰਾ ਬੇਟਾ ਗੁਜ਼ਰਿਆ ਜੀ, ਮੈਨੂੰ ਪਤਾ 23 ਸਾਲ ਦਾ ਬੱਚਾ ਕਰਕੇ ਕਿਸ ਤਰ੍ਹਾਂ ਮੈਂ ਤੋਰਿਆ ਔਰ ਚਿੱਟਾ ਮੇਰਾ ਘਰ ਖਾ ਗਿਆ ਜੀ।
ਕਿਹੜਾ ਏਰੀਆ ਜੀ? ਕਿੰਨੇ ਚਿਰ ਤੋਂ ਜਿਹੜਾ ਇਹ ਵਿਕ ਰਿਹਾ ਹੈ?
ਇਹ 9 ਨੰਬਰ ਗਲੀ ਹੈ ਜੀ। ਜਦੋਂ ਦਾ ਮੈਂ ਇੱਥੇ ਆ, ਮੇਰਾ ਬੱਚਾ ਉਦੋਂ ਦਾ ਇਸ ਨਸ਼ੇ 'ਚ ਪਿਆ ਹੋਇਆ ਜੀ।
ਗਲੀ ਨੰਬਰ 9 ਬੀ।
ਮਿੰਨੀ ਸੈਕਟਰੀ ਰੋਡ, ਗਲੀ ਨੰਬਰ 9B ਆ ਜੀ। ਇੱਥੇ ਸ਼ਾਮ ਨੂੰ ਮੇਲਾ ਲੱਗਦਾ ਜੀ, ਕੋਈ ਰੋਕ ਨਹੀਂ ਹੈਗੀ, ਕੋਈ ਟੋਕ ਨਹੀਂ ਹੈਗੀ। ਅਗਰ ਜੇ ਕਿਸੇ ਨੂੰ ਇੱਥੇ ਰੋਕਦੇ ਆ ਤੇ ਡੰਡੇ ਸੋਟੇ ਲੈ ਕੇ ਪਿੱਛੇ ਲੱਗਦੇ ਆ ਜੀ।
ਕੋਈ ਅਪਰੋਚ ਕੀਤੀ ਹੋਵੇ ਪ੍ਰਸ਼ਾਸਨ ਤੱਕ ਕੋਈ?
ਪ੍ਰਸ਼ਾਸਨ ਤੱਕ ਦੇਖੋ ਜੀ, ਮਹੱਲਾ ਵਾਸੀਆਂ ਨੇ ਕੀਤੀ ਹੋਈ ਆ, ਕੋਈ ਸੁਣਵਾਈ ਨਹੀਂ ਹੈਗੀ ਇਹਨਾਂ ਦੀ।
ਅੱਛਾ।
ਹਾਂਜੀ।
ਕੋਈ ਪੁਲਿਸ ਦੀ ਕੋਈ ਗਸ਼ਤ ਵਗੈਰਾ ਕੋਈ ਹੁੰਦੀ ਹੋਵੇ?
ਦੇਖੋ ਜੀ, ਪੁਲਿਸ ਦੀ ਕੋਈ ਗਸ਼ਤ ਨਹੀਂ ਹੋ ਰਹੀ ਇੱਥੇ, ਕੋਈ ਕੁਛ ਨਹੀਂ। ਜਿਸ ਦਾ ਬੇਟਾ ਜਾਂਦਾ ਸੀ ਉਹਨੂੰ ਪਤਾ।
ਕਿੰਨੀ ਦੂਰੀ ਤੇ ਹੈ ਜਿਹੜਾ ਚੌਂਕੀ ਵਗੈਰਾ ਜੀ ਆਪਾਂ ਗੱਲ ਕਰੀਏ?
ਇੱਥੋਂ ਕੁਛ ਹੀ ਕਿਲੋਮੀਟਰ ਦੀ ਦੂਰੀ ਤੇ ਚੌਂਕੀ ਹੈ, ਕਿਲੋ 1.5 ਕਿਲੋਮੀਟਰ, 1-1.5 ਕਿਲੋਮੀਟਰ ਦੀ ਚੌਂਕੀ ਦੀ ਦੂਰੀ ਹੈ।
ਸਾਡੇ ਮੁਹੱਲੇ ਦੇ ਵਿੱਚ ਜੀ ਦੋ ਤਿੰਨ ਬੰਦੇ ਐਸੇ ਨੇ ਜਿਹੜੇ ਨਸ਼ਾ ਵੇਚਦੇ ਨੇ, ਚਿੱਟਾ ਵੇਚਦੇ ਨੇ, ਸ਼ਰੇਆਮ ਵੇਚਦੇ ਨੇ। ਪੁਲਿਸ ਦਾ ਕੋਈ ਡਰ ਨਹੀਂ, ਪੁਲਿਸ ਆਉਂਦੀ ਆ, ਲੈ ਜਾਂਦੀ ਆ, ਕੋਈ ਇਹੋ ਜਿਹੀ ਗੱਲ ਨਹੀਂ, ਪਰ ਛੱਡੇ ਜਾਂਦੇ ਆ। ਸਾਨੂੰ ਇਸ ਗੱਲ ਦਾ ਨਹੀਂ ਪਤਾ ਵੀ ਅੱਥ ਨੂੰ ਜਾਂ ਦੂਜੇ ਦਿਨ ਛੱਡੇ ਜਾਂਦੇ ਨੇ। ਆ ਕੇ ਮੁਹੱਲੇ ਦੇ ਵਿੱਚ ਗਾਲਾਂ ਕੱਢਦੇ ਨੇ, ਪੁਲਿਸ ਨੂੰ ਗਾਲਾਂ ਕੱਢਦੇ ਨੇ, ਸ਼ਰੇਆਮ ਵੇਚਾਂਗੇ, ਕੌਣ ਹਟਾਊਗਾ। 10-10 ਮੋਟਰਸਾਈਕਲ ਬਾਹਰ ਖੜ੍ਹੇ ਰਹਿੰਦੇ ਆ, ਜਿਵੇਂ PhD ਦੇ ਅੰਦਰ ਟਿਊਸ਼ਨ ਲੱਗੀ ਹੁੰਦੀ ਹੈ।
ਕੋਈ ਮਿਲਿਓ ਕਿ ਪੁਲਿਸ ਅਧਿਕਾਰੀ ਨੂੰ ਕਿੰਨੀ ਵਾਰੀ?
ਮਿਲੇ ਬਹੁਤ ਵਾਰੀਆਂ ਜੀ, ਚਲੋ ਕਾਰਵਾਈ ਕਰਦੇ ਵੀ ਨੇ, ਲੈ ਵੀ ਜਾਂਦੇ ਆ, ਪਰਚਾ ਵੀ ਦੇ ਦਿੰਦੇ ਆ, ਪਰ ਉਹਨਾਂ ਨੂੰ ਨਾ ਪਰਚੇ ਦਾ ਡਰ ਆ, ਨਾ ਪੁਲਿਸ ਦਾ ਡਰ ਹੈ।
ਕੋਈ ਗਸ਼ਤ ਵਗੈਰਾ ਕੋਈ ਕਰਦੇ ਆ ਪੁਲਿਸ ਵਾਲੇ ਤੁਸੀਂ ਦੱਸ ਰਹੇ ਹੋ ਜਿਸ ਤਰ੍ਹਾਂ?
ਹਾਂਜੀ, ਗਸ਼ਤ ਗੁਸ਼ਤ ਕੋਈ ਨਹੀਂ ਕਰਦੇ ਜੀ, ਨਾ।
ਕੋਈ ਗਸ਼ਤ ਨਹੀਂ? ਕਿੰਨੀ ਦੂਰੀ ਤੇ ਜਿਹੜਾ ਪ੍ਰਸ਼ਾਸਨ ਦਾ ਕੋਈ ਚੌਂਕੀ ਜਾਂ
ਇੱਥੋਂ ਨਜ਼ਦੀਕ ਹੀ ਬੱਸ ਸਟੈਂਡ ਦੀ ਚੌਂਕੀ ਆ ਜੀ ਅਤੇ ਥੋੜ੍ਹੀ ਦੂਰ 'ਤੇ ਹੀ ਕੋਤਵਾਲੀ ਆ, SSP ਸਾਹਿਬ ਦੀ ਕੋਠੀ ਨੇੜੇ ਹੈ, ਦਫ਼ਤਰ ਨੇੜੇ ਨੇ।
ਕਿੰਨੇ ਚਿਰ ਤੋਂ ਇਹ ਚੱਲ ਰਿਹਾ ਹੈ?
ਇਹ 8-10 ਸਾਲ ਤੋਂ ਚੱਲ ਰਿਹਾ ਕੰਮ ਜੀ। ਹਾਂ, ਛੋਟੇ ਛੋਟੇ ਬੱਚੇ ਆ ਜੀ ਜਿਹੜੇ 10-10 ਸਾਲ ਦੇ, ਜਿਹਨਾਂ ਦੀਆਂ ਮੁੱਛਾਂ ਵੀ ਨਹੀਂ ਫੁੱਟੀਆਂ, ਉਹ ਵੀ ਝਾਕ ਕਰਦੇ ਆ ਵੀ ਸਾਨੂੰ ਮਿਲ ਜੇ ਕਿਤੇ ਨਾ ਕਿਤੋਂ।
ਇਸੇ ਤਰ੍ਹਾਂ ਚੱਲ
ਕੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ, ਬੁੜੀਆਂ ਸਾਡੀਆਂ ਨਹੀਂ ਟੱਪ ਸਕਦੀਆਂ ਵੀ ਗਲੀ 'ਚੋਂ ਨੰਗੇ ਕਿਰਪਾਨਾਂ ਲੈ ਕੇ, ਨੰਗੇ ਲੈ ਕੇ ਸਭ ਤੁਰੇ ਫਿਰਦੇ ਆ ਜੀ, ਸਮਝ ਤੋਂ ਬਾਹਰ ਆ ਕੰਮ।
ਕੀ ਮੰਗ ਕੀ ਕਰਨਾ ਚਾਹੁੰਦੇ? ਕੀ ਲੱਗਦਾ ਜਿਸ ਤਰ੍ਹਾਂ ਲਗਾਤਾਰ ਭੰਨਤੋੜ ਦੀਆਂ ਘਟਨਾਵਾਂ ਹੋ ਰਹੀਆਂ ਨੇ ਸ਼ਹਿਰ ਦੇ?
ਲਗਾਤਾਰ ਅਸੀਂ ਪੂਰਾ ਸੰਘਰਸ਼ ਕਰਾਂਗੇ ਜੀ, ਅਸੀਂ ਪੂਰਾ ਧਰਨੇ ਦੇਵਾਂਗੇ ਜਿੰਨਾ ਚਿਰ ਇਹਨਾਂ 'ਤੇ ਕਾਰਵਾਈ ਨਹੀਂ ਹੁੰਦੀ।
ਸਭ ਤੋਂ ਪਹਿਲਾਂ ਤਾਂ ਕਾਰਨ ਇਹ ਬਣਿਆ ਵੀ ਆਹ ਮੁੰਡਾ ਖੁਦ ਐਡਿਕਟ ਸੀ ਇਸ ਚੀਜ਼ ਦਾ ਔਰ ਇਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਹੈਗਾ ਵੀ ਇਹਨੇ ਪਹਿਲ ਕੀਤੀ ਹੈ ਔਰ ਸਾਰਾ ਮਹੱਲਾ ਇਹਦੇ ਨਾਲ ਖੜਾ ਹੈਗਾ। ਔਰ ਉਹ ਜਿਹੜਾ ਮੁੰਡਾ ਇੱਥੇ ਨਸ਼ਾ ਵੇਚਦਾ ਹੈਗਾ, ਉਹ ਬਹੁਤ ਜ਼ੋਰਾਂ ਸ਼ੋਰਾਂ ਨਾਲ ਵੇਚਦਾ, ਉਹ ਚੈਲੰਜ ਕਰਕੇ ਵੇਚ ਰਿਹਾ ਹੈਗਾ ਵੀ ਮੈਂ ਤਾਂ ਹੀ ਵੇਚੂੰਗਾ, ਤੁਸੀਂ ਕਰ ਲਓ ਕੀ ਕਰਨਾ ਹੈਗਾ। ਪੁਲਿਸ ਨੂੰ ਬਹੁਤ ਵਾਰੀ ਕੰਪਲੇਂਟ ਦੇ ਚੁੱਕੇ ਹਾਂ, ਪਰ ਕੋਈ ਕਾਰਵਾਈ ਨਹੀਂ ਹੁੰਦੀ ਹੈਗੀ।
ਪੋਸਟਰ ਵੀ ਲਾਏ ਆ ਤੁਸੀਂ ਇਹ?
ਪੋਸਟਰ ਇਹ ਲੱਗੇ ਇਸ ਕਰਕੇ ਵੀ ਉਹ ਚੈਲੰਜ ਕਰ ਰਿਹਾ ਵੀ ਮੈਂ ਤਾਂ ਹੀ ਕਰੂੰਗਾ, ਵੀ ਤੁਸੀਂ ਕਰ ਲਓ ਕੀ ਕਰਨਾ, ਕਹਿੰਦਾ ਮੈਂ ਤਾਂ ਹੀ ਵੇਚੂੰਗਾ।
ਪੋਸਟਰ ਅਸੀਂ ਤਾਂ ਲਾਏ ਆ, ਅਸੀਂ ਪ੍ਰਸ਼ਾਸਨ ਨੂੰ ਦਿਖਾਉਣਾ ਚਾਹੁੰਦੇ ਆ ਵੀ ਇਹ ਸਾਨੂੰ ਕਹਿੰਦਾ ਵੀ ਮੈਂ ਸਰੇਆਮ ਵੇਚਦਾ, ਇਸ ਲਈ ਅਸੀਂ ਲਿਖ ਕੇ ਲਾਇਆ ਵੀ ਚਿੱਟਾ ਇੱਧਰ ਮਿਲਦਾ ਹੈ।
ਹਾਂ, ਚਿੱਟਾ ਇੱਧਰ ਮਿਲਦਾ ਹੈ। ਉਹਦੇ ਇੱਕ ਗੱਲ ਹੋਰ ਹੈ, ਉਹ ਇਕੱਲਾ ਵੇਚ ਰਿਹਾ ਹੈਗਾ, ਨਾਲ ਤਿੰਨ ਚਾਰ ਮੁੰਡੇ ਉਹਨੇ ਹੋਰ ਰੱਖੇ ਹੋਏ ਆ ਸਪਲਾਇਰ, ਉਹ ਜਿਹੜਾ ਘਰੋਂ ਘਰ ਜਾ ਕੇ ਦੇ ਕੇ ਵੀ ਆਉਂਦੇ ਆ,
ਤਿੰਨ ਚਾਰ ਕੋ 10 12।
ਤੁਸੀਂ 24 ਘੰਟੇ ਇਹਦੇ ਘਰੇ ਆ ਕੇ ਦੇਖ ਸਕਦੇ ਹੋ, 10 ਬੰਦੇ ਇਹਦੇ ਘਰੇ ਬਹਿ ਕੇ ਚਿੱਟਾ ਪੀਂਦੇ ਆ।
ਡੋਰ ਟੂ ਡੋਰ ਸਰਵਿਸ ਦੇ ਰਹੇ ਆ ਉਹ। ਔਰ ਚੰਗੇ ਚੰਗੇ ਕਸਟਮਰ ਉਹਦੇ, ਜਿਵੇਂ ਵਕੀਲ ਆਉਂਦੇ ਆ, ਪੁਲਿਸ ਪ੍ਰਸ਼ਾਸਨ, ਹਾਂ, ਘਰੇ ਚਿੱਟਾ।
ਕੁਝ ਪੁਲਿਸ ਮੁਲਾਜ਼ਮ ਵੀ ਆ ਜਿਹੜੇ ਇਹਦੇ ਘਰੇ ਚਿੱਟਾ ਬਹਿ ਕੇ ਚਿੱਟਾ ਪੀ ਕੇ ਜਾਂਦੇ ਆ।
ਅਗਲੀ ਫਿਰ ਰਣਨੀਤੀ ਕੀ ਬਣਾਈ ਹੈ? ਇਕੱਠੇ ਹੋਏ ਹੋ ਇੱਥੇ, ਜੇਕਰ ਨਾ ਕੋਈ ਕਾਰਵਾਈ ਹੋਈ ਤਾਂ?
ਫਿਰ ਦੁਬਾਰਾ ਬੋਲੋ।
ਵੀਰੇ, ਸਾਡੀ ਇਹ ਬੇਨਤੀ ਆ ਵੀ ਇਹ ਮਹੱਲੇ 'ਚ ਚਿੱਟਾ ਨਹੀਂ ਮਿਲਣਾ ਚਾਹੀਦਾ।
ਅਗਲੀ ਰਣਨੀਤੀ, ਇੱਕ ਮਿੰਟ, ਇੱਕ ਮਿੰਟ, ਅਗਲੀ ਰਣਨੀਤੀ ਸਾਡੀ ਇਹੀ ਹੈ, ਅਗਰ ਅਸੀਂ ਸਾਰਿਆਂ ਨੂੰ ਪੰਜਾਬੀ 'ਚ ਇੱਕ ਵਾਰ ਸਮਝਾਵਾਂਗੇ ਵੀ ਭਾਈ ਸਾਡੇ ਮੁਹੱਲੇ 'ਚ ਕਿਸੇ ਨੇ ਚਿੱਟਾ ਲੈਣ ਨਹੀਂ ਆਉਣਾ। ਜੇ ਕੋਈ ਆਉਂਦਾ, ਜੇ ਉਹਦਾ ਕੋਈ ਨੁਕਸਾਨ ਹੁੰਦਾ ਜਾਨੀ ਜਾਂ ਮਾਨੀ, ਜਾਂ ਤਾਂ ਚਿੱਟੇ ਵਾਲੇ ਜ਼ਿੰਮੇਵਾਰ ਆ ਉਹਦੇ ਜਾਂ ਪ੍ਰਸ਼ਾਸਨ ਜ਼ਿੰਮੇਵਾਰ।